ਕਰ ਦਵਾਂ ਥੱਲੇ?
ਨੀਚੇ ਕਰ।
ਥੱਲੇ ਕਰ ਲਾ, ਕੋਈ ਗੱਲ ਨਹੀਂ, ਆਵਾਜ਼ ਆ ਜਾਵੇ ਬਸ ਦੇ।
ਸਰ, ਕੀ ਨਾਮ ਹੈ?
मेरा नाम राम प्रसाद जायसवाल है।
ਕੀ ਹੋਇਆ ਕੀ ਹੈ ਜੀ ਅੱਜ?
वह सर, मैं यहाँ पचास साल से रहता हूँ, मेरी अपनी जगह है।
ਕਹਾਂ ਪਰ ਜੀ?
शेरपुर मच्छी मार्केट जो चल रहा है वो मेरा ही है। वो अमरीक सिंह आलीवाल ने हमको जगह देती हुई है। मैंने उसको रजिस्ट्री भी दिखाया, सब कुछ दिखाया, जी भाई मेरी जगह है, ये हमारी जगह पर बिजली पोल ना गिराओ, लेकिन बिजली पोल भी गाड़ता वो। इसके बाद एक गेट जो है, गेट भी खोल के, छोटा सा गेट रखे, खोल खोल के सारा लेबर को निकालता है, कहता मारो इसको, मारो इसको, ईटा पत्थर सारा कुछ बरसाया, वीडियो बनी हुई है सबका।
ਉਹ ਉੱਤੇ ਤੁਸੀਂ ਉਦੋਂ ਪੁਲਿਸ ਬੁਲਾਈ ਸੀਗੀ ਜਦੋਂ ਲੜਾਈ?
पुलिस में कल भी बोल के गया, कल भी आया था, मैं घंटा बैठ के गया, दो घंटे बैठ के गया यहाँ अनिल वर्मा से।
जी।
अनिल वर्मा जी को मैंने बोला सर आप वहाँ ड्यूटी लगा दो, अगर मेरी गलती है तो मेरे को डांटो आप, या उसकी गलती है तो उसके एक्शन लो।
जी।
हम जायज चाहते हैं, हम नहीं चाहते लड़ाई झगड़ा हो।
पहले भी इस
इससे पहले भी इससे पहले भी तीन चार साल पहले की बात है, उस समय भी हमने यही फैसला हुआ था, उस समय भी इसी थाना में फैसला हुआ था कि आज के बाद ये काम नहीं होगा, हम बिजली पोल हटा लेंगे। लेकिन ना तो बिजली पोल हटाया, ना तो वो गेट हटाया। वो कहता मैं कब्जा करके रखूँगा, जो मर्जी कर लो। आज मेरे के मुंह पर यहाँ पर ईटा मारी, गिराया, मेरे जेब में जो उसका लेबर लुबर जो जेब में पैसा था वो भी निकाल लिया। अब अठतीस चालीस हज़ार के लगभग थी मेरे पैसा, वो भी निकाला।
ਕਿੰਨੇ ਬੰਦੇ ਸੀਗੇ?
बंदे वो उधर से हाँ। उधर से कम से कम पंद्रह बीस बंदे थे सारा।
ਪਰ ਉਹ ਇੱਕ ਸੀਸੀਟੀਵੀ ਆਈ ਹੈ, ਉਹਦੇ ਵਿੱਚ ਇਹ ਦੇਖਿਆ ਗਿਆ ਕਿ ਪੱਥਰ ਦੇ ਜਿਹੜੇ ਬਰਸਾਵ ਉਹ ਕੀਤੇ ਜਾਂਦੇ।
हाँ, ऊपर से, ऊपर छत पर चढ़ के पत्थर मारते। बताओ इतनी तीन मंजिल पर से अगर पत्थर मारेगा तो क्या होगा इंसान का गल, मेरा गाड़ी के हालात।
बंदा भी खड़ा है।
हाँ जी, प्रशासन से यही मांग है, इसका इंसाफ चाहिए मुझे, बिल्कुल इंसाफ चाहिए और कुछ नहीं।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
आया था प्रशासन।
हाँ, और कुछ नहीं।
प्रशासन सामने।
ਬਸ ਬਸ, ਬੋਲਣਾ ਨਹੀਂ ਪਿੱਛੇ।
ਹਾਂਜੀ ਭਾਈ, ਕੀ ਨਾਮ ਹੈ?
ਰਾਜਵੀਰ ਸਿੰਘ, ਸਮਾਜ ਸੇਵਕ, ਲੁਧਿਆਣਾ।
ਹਾਂਜੀ ਭਾਈ, ਕਿਸ- ਕਿਸ ਮਾਮਲੇ ਚ ਆਏ ਹੋ ਥਾਣੇ?
ਅੱਜ ਜਿਹੜਾ ਕਿ ਮੱਛੀ ਮਾਰਕੀਟ ਸ਼ੇਰਪੁਰ ਦੇ ਵਿੱਚ ਜਿਹੜੇ ਕਿ ਸਾਡੇ ਬਹੁਤ ਸਤਿਕਾਰਯੋਗ ਰਾਮ ਪ੍ਰਸਾਦ ਜੈਸਵਾਲ ਜੀ, ਜੋ ਕਿ ਆਪਣਾ ਬਿਜ਼ਨਸ ਕਰਦੇ ਨੇ ਕਾਫੀ ਲੰਬੇ ਸਮੇਂ ਤੋਂ, ਤਕਰੀਬਨ ਪੰਜਾਹ ਸਾਲ ਤੋਂ ਆਪਣਾ ਜਿਹੜਾ ਬਿਜ਼ਨਸ ਕਰ ਰਹੇ ਨੇ, ਬਿਜ਼ਨਸਮੈਨ ਨੇ, ਤੇ ਇੱਕ ਇਹਨਾਂ ਦੇ ਪਿੱਛੇ ਹੀ ਫੈਕਟਰੀ ਆ, ਕੋਈ ਤਾਂਗੜੀ ਕਰਕੇ ਹੈਗਾ, ਉਹਨਾਂ ਦੀ ਫੈਕਟਰੀ ਆ। ਤੇ ਚਾਰ ਪੰਜ ਸਾਲ ਪਹਿਲਾਂ ਵੀ ਇਹਨਾਂ ਤੇ ਜਾਨਲੇਵਾ ਹਮਲਾ ਹੋਇਆ ਸੀ। ਉਦੋਂ ਚਲੋ ਪਤਵੰਤੇ ਸੱਜਣ ਤੇ ਕੌਂਸਲਰ ਸਾਹਿਬ ਜਿਹੜੇ ਮੌਕੇ ਦੇ ਸੀ, ਰਾਜੂ ਅਰੋੜਾ ਜੀ, ਉਹਨਾਂ ਨੇ ਬੈਠ ਕੇ ਥਾਣੇ ਦੇ ਵਿੱਚ ਜਿਹੜਾ ਮਾਮਲਾ ਸੀ ਉਹ ਉਹਨਾਂ ਨੇ ਮਾਫੀ ਮੰਗ ਕੇ ਖਤਮ ਹੋ ਗਿਆ ਸੀ ਉਹ। ਲੇਕਿਨ ਚਾਰ ਪੰਜ ਸਾਲ ਦੇ ਬਾਅਦ ਅੱਜ ਫੇਰ ਜਿਹੜਾ ਕਿ ਉਹੀ ਫੈਕਟਰੀ ਜਿਹੜਾ ਤਾਂਗੜੀ ਆ, ਅ, ਉਹਦੇ ਵੱਲੋਂ ਕੁਝ ਗੁੰਡੇ ਬੁਲਾ ਕੇ ਇਹਨਾਂ ਤੇ ਜਾਨਲੇਵਾ ਤੇ ਇਹਨਾਂ ਦੀ ਜਿਹੜੇ ਲੇਬਰ ਆ, ਜਿਹੜੇ ਉੱਥੇ ਦੁਕਾਨਦਾਰ ਨੇ ਹੋਰ, ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ। ਇਹਨਾਂ ਦੀ ਜੇਬ 'ਚ ਜਿਹੜੇ ਪੈਸੇ ਸੀ ਉਹ ਵੀ ਅ, ਖੋਹ ਲਏ ਗਏ ਆ, ਜੇਬ ਦੇ ਵਿੱਚੋਂ ਕੱਢ ਲਏ ਗਏ ਆ। ਤੇ
ਭਾਈ, ਕਿਸ ਗੱਲ ਨੂੰ ਲੈ ਕੇ ਹਮਲਾ ਕੀਤਾ ਗਿਆ ਜੀ?
ਉਹ ਜਿਹੜੀ ਇਹਨਾਂ ਦੀ ਪ੍ਰਾਪਰਟੀ ਆ, ਪ੍ਰਾਈਵੇਟ ਪ੍ਰਾਪਰਟੀ ਆ, ਜਿਹਦੀ ਰਜਿਸਟਰੀ ਆ, ਤੇ ਉਹਨਾਂ ਦੀ ਮਨਸ਼ਾ ਵਾ ਉੱਥੇ ਪਿੱਛੇ ਆਪਾਂ ਕਬਜ਼ਾ ਕਰੀਏ, ਗੇਟ ਕੱਢ ਲਈਏ। ਜਦ ਕਿ ਪਹਿਲਾਂ ਵੀ ਇਹ ਗੱਲ ਹੋ ਚੁੱਕੀ ਹੈ, ਸਾਰਾ ਕੁਝ ਇਹਦਾ ਬੈਠ ਕੇ ਰਾਜੀਨਾਮਾ ਵੀ ਹੋ ਗਿਆ ਸੀ, ਲੇਕਿਨ ਬਾਰ-ਬਾਰ ਉਹ ਜਿਹੜੇ ਕਿ ਗੁੰਡਾਗਰਦੀ ਕਰਕੇ ਧੱਕੇ ਨਾਲ ਸੋਚਦੇ ਸੀ ਧੱਕੇਸ਼ਾਹੀ ਨਾਲ ਇਹਨਾਂ ਦੀ ਜਗ੍ਹਾ ਤੇ ਕਬਜ਼ਾ ਕਰ ਲਈਏ ਜਾਂ ਪਿੱਛੋਂ ਗੇਟ ਕੱਢ ਲਈਏ। ਤੇ ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਮੰਗ ਕਰ ਰਹੇ ਹਾਂ ਵੀ ਕਦੋਂ ਤੱਕ ਇਹ ਗੁੰਡਾਗਰਦੀ ਚੱਲੂਗੀ? ਅੱਜ ਵਪਾਰੀ ਸੇਫ ਨਹੀਂ, ਕੋਈ ਵੀ ਵਿਅਕਤੀ ਇੱਥੇ ਸੇਫ ਨਹੀਂ ਹੈਗਾ। ਪੁਲਿਸ ਪ੍ਰਸ਼ਾਸਨ ਨੂੰ, ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਮੰਗ ਆ, ਬੰਦਾ ਕਹਿ ਰਿਹਾ ਕਿ ਤੁਸੀਂ ਚਾਹੇ ਪੁਲਿਸ ਨੂੰ ਬੁਲਾ ਲਓ, ਚਾਹੇ ਸੀਐਮ ਸਾਹਿਬ ਨੂੰ ਬੁਲਾ ਲਓ, ਅਸੀਂ ਕਿਸੇ ਤੋਂ ਨਹੀਂ ਡਰਦੇ। ਤੇ ਅਸੀਂ ਤਾਂ ਇਨਸਾਫ ਦੀ ਪੂਰੀ ਜ਼ੋਰ ਮੰਗ ਕਰਦੇ ਆ ਤੇ ਉਮੀਦ ਵੀ ਆ ਸਾਨੂੰ ਪ੍ਰਸ਼ਾਸਨ ਤੋਂ ਕਿ ਸਾਨੂੰ ਇਨਸਾਫ ਮਿਲੂਗਾ। ਜਿਹੜੇ ਗੁੰਡਾ ਅਨਸਰ ਆ ਜਿਨ੍ਹਾਂ ਨੇ ਹਮਲਾ ਕੀਤਾ ਰਾਮ ਪ੍ਰਸਾਦ ਜੈਸਵਾਲ ਜੀ ਤੇ ਤੇ ਹੋਰ ਜਿਹੜੇ ਦੁਕਾਨਦਾਰ ਆ ਉਹਨਾਂ ਤੇ ਉਹਨਾਂ ਤੇ ਜਿਹੜੀ ਬਣਦੀ ਸਖਤ ਤੋਂ ਸਖਤ ਕਾਰਵਾਈ ਆ ਉਹ ਕੀਤੀ ਜਾਵੇ। ਨਹੀਂ ਤਾਂ ਜੇ ਲੋੜ ਪਈ ਸਾਨੂੰ, ਅੱਜ ਤਾਂ ਅਸੀਂ ਸੱਤਰ ਅੱਸੀ ਦੀ ਗਿਣਤੀ, ਸੌ ਦੀ ਗਿਣਤੀ 'ਚ ਆ, ਜੇ ਸਾਨੂੰ ਹਜ਼ਾਰ ਪੰਜ ਸੌ ਦੀ ਗਿਣਤੀ 'ਚ ਵੀ ਕਿਤੇ ਵੀ ਬਹਿਣਾ ਪੈ ਗਿਆ ਤੇ ਅਸੀਂ ਬਹਿਣ ਲਈ ਤਿਆਰ ਆ।
ਠੀਕ ਹੈ ਜੀ, ਓਕੇ।
ਮੈਂ ਕੇ ਐਸ ਤਾਂਗੜੀ ਦਾ ਪ੍ਰੋਪਰਾਈਟਰ ਹਾਂ।
ਜੀ।
ਮੇਰੀ ਫੈਕਟਰੀ ਦੇ ਅੱਗੇ ਆਣ ਕੇ ਕੁਛ ਅਹ, ਮੱਛੀ ਬਾਜ਼ਾਰ ਵਾਲਿਆਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ। ਜੀ।
ਸਰਕਾਰੀ ਗਲੀ ਸਰਕਾਰੀ ਗਲੀ ਸਰਕਾਰੀ ਗਲੀ 'ਚ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਰਾਮ ਪ੍ਰਸਾਦ ਉਹਦਾ ਨਾਮ ਹੈ, ਉਹਦਾ ਬੇਟਾ ਆਣ ਕੇ ਉਹਨਾਂ ਨੇ ਮੱਛੀ ਉਹ ਗੰਡਾਸਿਆਂ ਨਾਲ ਹਲਵਾ ਹਮਲਾ ਕੀਤਾ ਮੇਰੇ ਉੱਤੇ ਔਰ ਉਹਨਾਂ ਨੇ ਇੱਟਾਂ ਉਹਨਾਂ ਨੇ ਮਾਰੀਆਂ, ਕੁਛ ਬੰਦਿਆਂ
ਜੀ। ਜੀ।
ਬੰਦੇ ਨੂੰ ਬੁਲਾ ਕੇ
ਨੂੰ ਲਿਆ ਕੇ ਉਹਨਾਂ ਦਾ।
ਕੋਈ ਤੇਜ਼ਧਾਰ ਹਥਿਆਰ ਵੀ ਮਾਰੇ ਗਏ ਤੁਹਾਡੇ?
ਹਾਂਜੀ, ਉਹਨਾਂ ਨੇ ਹਥਿਆਰ ਵੀ ਮਾਰੇ ਆ, ਮੱਛੀ ਕੱਟਣ ਵਾਲੇ ਹਥਿਆਰ ਉਹਨਾਂ ਕੋਲ ਸੀ।
ਤੇ ਮੱਛੀ ਕੱਟਣ ਵਾਲਾ ਜੀ।
ਜੀ।
ਤੇ ਉਹ ਅਸੀਂ ਲ- ਉਹਨਾਂ ਨੇ ਸਿਰ 'ਚ ਮੇਰੇ ਮਾਰਿਆ ਵੀ ਮੇਰੇ ਇਸ ਤਰ੍ਹਾਂ ਅਸੀਂ ਕਿਹਾ ਵੀ ਤੁਸੀਂ ਸਾਡਾ ਗੇਟ 'ਤੇ ਕਬਜ਼ਾ ਕਿਉਂ ਕਰ ਰਹੇ
ਕੀ ਗੱਲ ਕਿੱਥੋਂ ਸ਼ੁਰੂ ਹੋਈ ਸੀ ਜੀ? ਕੀ ਗੱਲਬਾਤ ਹੋਈ?
ਉਹਨਾਂ ਨੇ
ਆ?
ਜੀ।
ਸਰਕਾਰੀ ਜ਼ਮੀਨ ਤੇ ਕਬਜ਼ੇ ਕਰ ਲਏ।
ਹੈਂ ਸਾਡੇ ਸਾਡੇ ਕੋਲ ਸਾਰਾ ਕੁਛ ਰਸਤਾ ਉੱਥੇ ਚੌਵੀ ਸਾਡਾ ਗੇਟ ਹੈ, ਪੰਦਰਾਂ ਸਾਲ ਤੋਂ ਅਸੀਂ ਉੱਥੇ ਫੈਕਟਰੀ ਹੈ ਸਾਡੀ।
ਜੀ।
ਅਤੇ ਅੱਜ ਉਹ ਆਣ ਕੇ ਕਹਿੰਦੇ ਜੀ ਇਹ ਤਾਂ ਪਲਾਟ ਹੈ, ਇਹਦਾ ਇਹ ਹੈ।
ਜੀ।
ਇਹਨਾਂ ਨੇ ਨਜਾਇਜ਼ ਹੀ
ਕਿੰਨੇ ਕੁ ਬੰਦਿਆਂ ਨੇ ਜਿਨ੍ਹਾਂ ਨੇ ਹਮਲਾ ਕੀਤਾ ਤੁਹਾਡੇ ਤੇ, ਕਿੰਨੇ ਬੰਦੇ?
ਪੱਚੀ ਤੋਂ ਪੱਚੀ ਤੋਂ ਤੀਹ ਬੰਦੇ।
ਪੱਚੀ ਪੱਚੀ ਤੋਂ ਤੀਹ ਬੰਦੇ ਸੀ।
ਜੀ, ਕਿੱਥੇ ਦੇ ਰਹਿਣ ਵਾਲੇ ਆ ਜੀ ਉਹ?
ਇਹ ਉੱਥੇ ਦੇ ਹੀ ਬੰਦੇ ਆ, ਇਹਨਾਂ ਦੇ ਰਾਮ ਪ੍ਰਸ਼ਾਦ ਮੇਨ ਉਹਨਾਂ ਦਾ ਵੀ ਮੈਂਬਰ ਜਿਹੜਾ ਹੈਗਾ ਵਾ,
ਲੀਡਰ ਬਣਿਆ ਫਿਰਦਾ।
ਜੀ, ਕੋਈ ਇਸ ਇਸ ਸੰਬੰਧੀ ਤੁਹਾਡੀ ਪਹਿਲੇ ਵੀ ਕੋਈ ਲੜਾਈ ਝਗੜਾ ਜਾਂ ਕੋਈ ਬਹਿਸ ਹੋਈ?
ਪ੍ਰਧਾਨ ਲੀਡਰ ਹੈ ਉਹਦਾ ਉਹਦਾ ਬੇਟਾ ਪਹਿਲਾਂ ਹੋਇਆ, ਹਾਂਜੀ ਹੋਇਆ ਵਾ।
ਜੀ।
ਉਹ ਪਹਿਲਾਂ ਇਹਨਾਂ ਨੇ ਕਿਹਾ ਜੀ ਅੱਛਾ ਅਸੀਂ ਨਹੀਂ ਕਰੂੰਗੇ, ਇਹਨਾਂ ਨੇ ਫਿਰ ਵੀ ਪਿਸ਼ਾਬ ਘਰ ਸਾਡੇ ਗੇਟ ਦੇ ਮੂਹਰੇ ਬਣਾਇਆ ਹੋਇਆ।
ਅੱਛਾ।
ਇਸ ਸੰਬੰਧੀ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ ਜੀ?
ਪੁਲਿਸ ਕੰਪਲੇਂਟ ਕੀਤੀ ਹੋਈ ਹੈ, ਐਪਲੀਕੇਸ਼ਨ ਦਿੱਤੀ ਹੋਈ ਹੈ।
ਜੀ।
ਉਹਨਾਂ ਅੱਜ ਕੀ ਹੈ, ਉਹ ਕਹਿੰਦੇ ਜੀ ਸੀ ਐਮ ਸਾਹਿਬ ਆਏ ਹੋਏ ਆ, ਅਸੀਂ ਕੁਛ ਨਹੀਂ ਕਰ ਸਕਦੇ।
ਜੀ। ਜੀ।
ਉਹਨਾਂ ਨੂੰ ਅਸੀਂ, ਉਹ ਕਹਿੰਦੇ ਤੁਸੀਂ ਆਪਣਾ ਮਲਬਾ ਗੇਟ ਖੋਲ੍ਹਣ ਲਈ ਅਸੀਂ ਆਉਣਾ ਜਾਣਾ ਸੀ ਤੇ ਅਸੀਂ ਉਹ ਮਲਬਾ ਚੱਕਣ ਲੱਗੇ, ਉਹਨਾਂ ਨੇ ਸਾਡੇ ਨਾਲ ਆਣ ਕੇ ਮਾਰਕੁੱਟ ਸ਼ੁਰੂ ਕਰ ਦਿੱਤੀ।
ਜੀ। ਕੀ ਮੰਗ ਕੀ ਪ੍ਰਸ਼ਾਸਨ ਤੋਂ ਤੁਹਾਡੀ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਜੀ।
ਨਜਾਇਜ਼ ਹੈ, ਅਸੀਂ ਕੋਈ ਨਜਾਇਜ਼ ਨਹੀਂ ਕੀਤੀ, ਉਹ ਨਜਾਇਜ਼ ਜਿਹੜਾ ਕਿ ਮੱਛੀ ਮਾਰਕੀਟ ਦਾ ਜਿਹੜਾ ਇਹਨਾਂ ਨੇ ਬਹੁਤ ਹੱਲਾ ਗੁੱਲਾ, ਉੱਥੇ ਬਦਮਾਸ਼ੀ ਬਹੁਤ ਚੱਲਦੀ ਆ।
ਕਬਜ਼ੇ ਜਿਹੜੇ ਆ ਉਹ ਹਟਾਏ ਜਾਣ ਮੱਛੀ ਮਾਰਕੀਟ ਦਾ।
ਜੀ।
ਇਹ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਇਹਨਾਂ ਨੂੰ ਸਫਾਈ ਕਰਾਈ ਜਾਵੇ।
ਜੀ। ਠੀਕ ਹੈ ਜੀ, thank.